ਮਿੱਤਰੋ, ਅੱਜ ਤੁਹਾਨੂੰ ਦਿਖਾਉਂਦੇ ਆ ਸਵਰਾਜ ਨੀਲੇ ਰੰਗ ਦਾ 855। ਮੂਹਰਲੇ ਟਾਇਰ BKT ਦੇ ਆ ਗਿਆ, ਇੰਜਨ ਗੇਅਰ ਦਾ ਪੂਰਾ ਓਕੇ ਆ। ਮਗਰਲੇ ਟਾਇਰ MRF ਦੇ ਆ ਗਿਆ, ਡੰਡਾ ਪੱਟੀ ਛਤਰੀ ਦੇ ਨਾਲ ਆ। ਮੌਕੇ ਤੇ ਫੁੱਲ ਮਾਣ ਤਾਣ ਹੋ ਜੂਗਾ। ਪੰਜਾਬ ਨੰਬਰ ਆ ਗਿਆ, 2000 ਮਾਡਲ ਆ। ਜਿਹੜੇ ਭਾਈ ਨੂੰ ਚਾਹੀਦਾ ਹੋਵੇ ਸੰਪਰਕ ਕਰ ਲਿਓ, ਵੀਡੀਓ ਦੇ ਵਿੱਚ ਨੰਬਰ ਚੱਲੀ ਜਾਂਦਾ। 2000 ਮਾਡਲ ਆ, 2,53,000 ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਅੱਗੇ ਹੈਗਾ ਸੋਨਾਲੀਕਾ DI 750, Punjab number ਇਹ ਵੀ ਆ ਗਿਆ ਮਿੱਤਰੋ। ਮੂਹਰਲੇ MRF ਦੇ ਟਾਇਰ ਆ ਗਏ, ਪੂਰਾ ਓਰੀਜਨਲ ਟਰੈਕਟਰ, ਚਲਾਈ ਵਾਹੀ ਦਾ ਪੂਰਾ ਓਕੇ ਆ। ਜਿਹੜੇ ਭਾਈ ਨੂੰ ਚਾਹੀਦਾ ਹੋਵੇ ਸੰਪਰਕ ਕਰ ਲਿਓ, ਵੀਡੀਓ ਦੇ ਵਿੱਚ ਨੰਬਰ ਚੱਲੀ ਜਾਂਦਾ। ਰੰਗ ਪੇਂਟ ਕਿਤੋਂ ਨਹੀਂ ਹੋਇਆ। 15 ਮਾਡਲ ਆ ਗਿਆ, 385 ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ, 75 ਦਾ ਹੋ ਜੂਗਾ। ਅੱਗੇ ਆ ਗਿਆ ਸਵਰਾਜ 20 ਮਾਡਲ, ਮੂਹਰਲੇ ਟਾਇਰ 50-60 ਪੈਸੇ ਆ, ਮਗਰਲੇ 70-80 ਪੈਸੇ ਆ, ਰਬੜ ਦੇ ਲੱਗੇ ਹੋਏ ਆ, ਵੇਟ ਫਾਈਬਰ ਹੁੱਡ ਲੱਗਿਆ ਹੋਇਆ, ਡੰਡਾ ਪੱਟੀ ਨਾਲ ਛਤਰੀ ਨਾਲ ਆ। ਜਿਹੜੇ ਭਾਈ ਨੂੰ ਚਾਹੀਦਾ ਹੋਵੇ ਸੰਪਰਕ ਕਰ ਲਿਓ, ਫੁੱਲ ਮਾਣ ਤਾਣ ਕੀਤਾ ਜਾਊਗਾ। ਵੀਡੀਓ ਦੇ ਵਿੱਚ ਨੰਬਰ ਚੱਲੀ ਜਾਂਦਾ। ਘੋੜਾ ਡਬਲ ਟੈਂਕੀ ਬੰਪਰ ਲੱਗਿਆ ਹੈਗਾ। ਡਿਮਾਂਡ ਦੀ ਗੱਲ ਕਰੀਏ 595 ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਦਿਖਾਉਂਦੇ ਸਵਰਾਜ 744। ਸਵਰਾਜ 740 FE 4 star ਆ ਗਿਆ ਮਿੱਤਰੋ, PTO ਆ, ਚਲਾਈ ਵਾਹੀ ਦਾ ਪੂਰਾ ਓਕੇ ਆ, ਡੰਡਾ ਫੱਟੀ ਛਤਰੀ ਦੇ ਨਾਲ ਆ, ਹਵਾਈ ਟਾਇਰ ਲੱਗੇ ਆ। ਜਿਹੜੇ ਭਾਈ ਨੂੰ ਚਾਹੀਦਾ ਹੋਵੇ ਸੰਪਰਕ ਕਰ ਲਿਓ। 17 ਮਾਡਲ ਆ, ਪੰਜਾਬ ਨੰਬਰ ਆ ਗਿਆ, ਪੂਰਾ ਕੋਕਾ ਪੀਸ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। 4.30 ਡਿਮਾਂਡ ਆ, ਮੌਕੇ ਤੇ ਫੁੱਲ ਮਾਣ ਤਾਣ ਹੋ ਜੂਗਾ। ਵੀਡੀਓ ਦੇ ਵਿੱਚ ਨੰਬਰ ਚੱਲੀ ਜਾਂਦਾ। ਧੰਨਵਾਦ ਸਾਰੇ ਭਰਾਵਾਂ ਦਾ।